ਮੈਂ ਤੇ ਤੇਰੇ ਨਾਲ ਗੱਲ ਕਰਨੀ ਸੀ, ਚੇਤਾ ਹੀ ਭੁੱਲਾ ਮੈਨੂੰ।
ਹਾਂਜੀ।
ਮੈਂ ਗਈ ਹਵੇਲੀ।
ਅੱਛਾ।
ਤੇ ਇਹ ਪਿਓ ਪੁੱਤ ਸਲਾਹਾਂ ਕਰਨ ਡਏ ਸੀਗੇ।
2 1।
ਮੈਂ ਗਈ ਹਵੇਲੀ ਤੇ ਇਹ ਪਿਓ ਪੁੱਤ ਨਾ ਸਲਾਹਾਂ ਡਏ ਸੀ ਕਰਨ।
2 1।
ਮੰਮੀ ਜੀ।
2 1।
ਮੰਮੀ ਜੀ, ਮੇਰੀ ਸੁਣੋ ਗੱਲ, ਇਹ ਬੜਾ ਨਾਲ ਹੋ
ਯਾਰ, ਆ ਵੇਖ ਲਾ ਫਿਰ। 2 1।
ਮੰਮੀ ਜੀ, ਮੇਰੀ ਸੁਣੋ ਗੱਲ, ਇਹ ਜੋਬਨ ਬੜਾ ਗਾੜੀ ਹੋ।
ਕੱਟ ਲਾ।
2 1।
ਮੰਮੀ ਜੀ, ਮੇਰੀ ਸੁਣੋ ਗੱਲ ਇੱਕ, ਜੋਬਨ ਬੜਾ ਨਾਲ ਹੋ ਹੋ ਕੰਮ ਕਰਨ ਡਿਆ ਵਾ ਸਾਰੇ।
ਉਦਾਂ ਹੀ ਕਹੂੰਗੀ।
ਚੱਲ ਵੇਖ ਲਿਓ ਫਿਰ, ਸਾਂਭ ਲਿਓ ਹੈ ਜੋ ਵੀ ਕੁਛ ਹੈਗਾ ਆ ਹੁਣ।
ਇਹ ਨਾ ਉਦਾਂ ਹੀ ਵਿਆਹ ਦੇ ਘਰ ਰਹਿਣਗੇ ਹੁਣ।
2 1।
ਜੋਤ, ਗੱਲ ਸੁਣਿਓ।
ਹਾਂਜੀ।
ਮੇਰੀ ਗੱਲ ਸੁਣ, ਮੈਂ ਨਾ ਤਿਆਰ ਹੋਇਆ ਵਾਂ।
ਪਤਾ ਨਹੀਂ ਹੁਣ ਕੀ ਕਹਿੰਦੇ।
ਹਾਂ, ਕਿਹੜੀ ਗੱਲ ਵਾ?
ਮੈਂ ਨਾ ਤੁਹਾਡੇ ਨਾਲ ਗੱਲ ਕਰਨੀ ਸੀ ਇੱਕ।
2 1। 2 1।
ਮੰਮੀ ਜੀ, ਗੱਲ ਸੁਣਿਓ ਹਾਂ ਮਾੜੀ ਜੀ।
ਆ ਗਈ ਆ। ਮੇਰੇ ਸਿਰ ਤੇ ਕੋਈ ਗੱਲ ਆਈ ਫੇਰ ਵੇਖ ਲਿਓ, ਦੋਵਾਂ ਜੀਆਂ ਨੂੰ ਛੱਡਦੀ ਨਹੀਂ ਮੈਂ। ਸੋਚੀ ਕੀ ਪੈ ਗਈ?
ਕੱਟ ਲੈ।
2 1।
ਪੇਕੇ ਤੇ ਤੇਰੇ ਅੱਗੇ ਹੀ ਛੁੱਟੇ ਆ ਤੇ ਮੈਨੂੰ ਲੱਗਦਾ ਵਾ ਸਹੁਰਿਆਂ ਸਹੁਰਿਆਂ ਨਹੀਂ, ਪੇਕੇ ਤੇ ਤੇਰੇ ਅੱਗੇ ਹੀ ਛੁੱਟ ਗਏ ਆ, ਆਉਣੋਂ ਜਾਣੇ ਹਟ ਗਏ ਆ।
2 1।
ਉਹਨਾਂ ਨੇ ਨਹੀਂ ਨਾਲ ਲੈ ਕੇ ਜਾਣਾ, ਪਰ ਇਹਨਾਂ ਨੂੰ ਕੌਣ ਸਮਝਾਵੇ?
ਘਰੇ ਬਰਗਰ ਮੰਗਾ ਲਾਂਗੇ।
ਹੈਲੋ।
ਹੈਲੋ।
ਸਤਿ ਸ਼੍ਰੀ ਅਕਾਲ ਦੀਦੀ।
2 1।
ਹਾਂਜੀ ਹਾਂਜੀ ਦੀਦੀ, ਤਿਆਰੀਆਂ ਚੱਲਣ ਡੀਆਂ ਨੇ।
ਚਲੋ ਵਧੀਆ।
2 1।
ਹਾਂਜੀ ਹਾਂਜੀ ਦੀਦੀ, ਹੋ ਗਈਆਂ ਤਿਆਰੀਆਂ।
ਚਲੋ ਵਧੀਆ ਵਾ, ਮੈਂ ਤੇ ਇਹੀ ਕਹਿੰਨੀ ਆ ਕਿ ਤੂੰ ਛੇਤੀ ਛੇਤੀ ਹੁਣ ਸਾਡੇ ਕੋਲ ਆ ਜਾ, ਸਾਡੇ ਘਰ ਵੀ ਰੌਣਕ ਲੱਗ ਜੇ।
ਹਾਲ ਚਾਲ ਪੁੱਛਦਿਆਂ ਪੁੱਛਦਿਆਂ ਮੁੜ ਕੇ ਹੋਰ ਹੀ ਗੱਲ ਛੇੜ ਕੇ ਬਹਿ ਗਏ ਵੀ ਇਹ ਸਮਾਨ ਨਹੀਂ ਲੈਣਾ ਕੋਈ ਵੀ ਇਹ।
ਮਿਲ ਜੂਗਾ।
ਤਾਂ ਹੀ ਤੇ ਵੀ ਹੁਣ ਇਹਨਾਂ ਨੇ ਇੰਨਾ ਮਹਿੰਗਾ ਸਮਾਨ ਲਿਆ। ਉਦੋਂ ਜਿੱਦਣ ਸ਼ਹਿਰ ਗਏ ਆ ਨਾ, ਉਦੋਂ ਵੀ ਮੈਂ ਕਿਹਾ ਸੀ ਕਿ ਅਸੀਂ ਤੇ ਦੋ ਦੋ ਦੋ।
1।
ਮੰਮੀ ਜੀ, ਉਦੋਂ ਜਿੱਦਣ ਸ਼ਹਿਰ ਚੋਂ ਗਏ ਆ।
2 1।
ਮੰਮੀ ਜੀ, ਉਦੋਂ ਸ਼ਹਿਰ ਚੋਂ ਗਏ ਸੀ, ਉਦੋਂ ਕਿਹਾ ਸੀ ਨਾ ਵੀ ਆਪਾਂ ਮਤਲਬ ਮਹਿੰਗੀ LCD ਲਈ ਆ, ਤੇ ਉਹਦੇ ਇਰਾਦੇ ਵਿੱਚ ਇਹ ਹੋਣਾ ਵਾ ਕਿ ਮੇਰਾ ਨਾ ਹੁਣ।
2 1।
ਮੰਮੀ ਜੀ, ਉਦੋਂ ਜਿੱਦਣ ਸ਼ਹਿਰ ਚੋਂ ਗਏ ਆ, ਉਦੋਂ ਜੋ ਮੈਂ ਆਖਿਆ ਸੀ ਵੀ ਅਸੀਂ ਇੰਨੀ ਮਹਿੰਗੀ LCD ਲਈ ਆ।
ਟਾਈਮ ਨਾਲ ਕੰਮ ਮੁਕਾ ਲਿਆ ਵਾ। ਤੇ ਪੈਲਸ ਕਰ ਇਹ ਕਿੱਦਾਂ ਕੀਤਾ ਵਾ? ਪਲੇਟ ਦੇ ਹਿਸਾਬ ਨਾਲ ਕੀਤਾ ਵਾ ਕਿ ਜਾਂ ਉਦਾਂ?
ਰਮਨ, ਉਦਾਂ ਸਾਨੂੰ ਢੋਆ ਢਵਾਈ ਬੜੀ ਪੈਣੀ ਸੀ।
ਢੋਆ ਢੋਆਈ।
ਪੱਠੇ ਕੁਤਰ ਲਿਆ?
ਰਮਨ, ਤੇਰਾ ਕੋਈ ਰਿਸ਼ਤੇਦਾਰ ਨਹੀਂ ਆਇਆ ਤੇ ਰਮਨ, ਜਿਹੜਾ ਆੜਤੀਏ ਕੋਲ ਲੈਂਦੇ ਨੇ 2 ਲੱਖ, ਉਹ ਤੇ ਹੋ ਗਿਆ ਉੱਥੇ ਪੂਰਾ ਪੈਲਸ ਵਿੱਚ ਹੀ। ਤੇ ਮੈਨੂੰ ਇਹ ਸੀ ਵੀ ਜਿਹੜੇ ਭਰਾਵਾਂ ਨੂੰ ਅਸੀਂ, ਭੈਣ ਭਰਾਵਾਂ ਨੂੰ ਅਸੀਂ ਨਾ 200 ਕਾਹਦਾ ਕੀ ਕੀਤਾ ਸੀ ਅਸੀਂ ਨਾ ਰਮਨ, ਉੱਥੇ 200 ਬੰਦੇ ਦਾ ਕਰਕੇ ਆਏ ਆ ਇੰਤਜ਼ਾਮ, ਤੇ ਮੈਨੂੰ ਇਹ ਵੀ 2 ਲੱਖ ਜਿਹੜਾ ਆੜਤੀਏ ਕੋਲ ਲੈਂਦਾ ਉਹ ਤੇ ਲੱਗ ਜਾਣਾ ਉੱਥੇ ਹੀ।
ਤੁਸੀਂ ਕੁੜੀ ਦਾ ਵਿਆਹ ਕਰਨ ਦੇ ਗਏ ਹਾਏ।
ਪੈਸੇ ਮੰਗਣ ਡੇ ਜੇ।
ਹਾਂ ਹਾਂ, ਇਹੋ ਕਹਿ ਲੱਗੇ, ਨਿਕਲੀ ਨਹੀਂ ਗੱਲ ਮੂੰਹ ਚੋਂ।
ਬੋਲਦੇ ਨਹੀਂ ਹੁਣ।
ਹੈਂ?
ਬੋਲਦੇ ਕਿ ਦੇਗੇ।
ਚਲੋ।
ਤੁਸੀਂ ਕੁੜੀ ਦਾ ਵਿਆਹ ਕਰਨ ਹਾਏ ਰੱਬਾ, ਗੱਲ ਨਹੀਂ ਨਿਕਲਣ ਡਈ ਮੂੰਹ ਚੋਂ।
ਕੋਈ ਗੱਲ ਨੀ, ਹੌਸਲੇ ਨਾਲ, ਹੌਸਲੇ ਨਾਲ। ਇੱਧਰ ਕੀ ਬਣ ਡਿਆ ਚਾਚਾ?
ਤੁਸੀਂ ਕੁੜੀ ਦਾ ਵਿਆਹ ਕਰਨਾ ਵਾ ਕਿ ਜਾਂ ਲੋਕਾਂ ਕੋਲ ਪੈਸੇ ਇਕੱਠੇ ਕਰਨੇ ਆ? ਕੋਈ ਅਕਲ ਨੂੰ ਹੱਥ ਮਾਰਿਆ ਕਰੋ। ਜੇ ਮੈਂ ਭੈਣ ਭਰਾਵਾਂ ਨਾਲ ਦੇਣ ਲੈਣ ਕਰਕੇ ਆਈ ਆ ਨਾ।
ਕੀ ਆ, ਜੇ ਤੇਰੇ ਨਾਲ ਸੱਚੀ ਗੱਲ ਕੀਤੀ ਤੇ ਲੜਾਈ ਹੋ ਗਈ ਆ?
ਚੱਲ ਇਹ ਗੱਲਾਂ ਛੱਡੋ। ਆਣਗੇ, ਐਡੀ ਗੱਲ ਤੇ ਨਹੀਂ ਗੀ ਵੀ ਇਦਾਂ ਖਾਲੀ ਹੱਥ ਚਲ ਜਾਣਗੇ।
ਰਮਨ, ਅਜੇ ਤੱਕ ਤੇ ਆਇਆ ਕੋਈ ਨਹੀਂ।
ਹਾਏ ਹਾਏ, ਵਿਆਹ ਵਾਲੇ ਦਿਨ ਹੀ ਪਿੰਡ ਦੇ ਲੋਕਾਂ ਨੇ ਆਉਣਾ ਵਾ।
ਤੋਂ ਜਿੱਦਣ ਸ਼ਹਿਰ ਗਏ ਆਪਾਂ।
ਹਾਂਜੀ।
ਉਹ ਥੋੜਾ ਜਿਹਾ ਹੋ ਗਿਆ।
2 1।
ਸੰਦੀਪ, ਸੰਦੀਪ, ਉਹ ਉਦਾਂ ਕਰਦੀ ਹੋਣੀ ਆ, ਉਹਦਾ ਦੱਸਿਆ ਹੋਣਾ ਤੈਨੂੰ ਵੈਸੇ ਉਹਨੇ। ਆਪਾਂ ਪਹਿਲੇ।
2 1। 2 1।
ਅਸੀਂ ਨਾਲੇ ਜਦੋਂ ਰਿਸ਼ਤਾ ਪੱਕਾ ਕਰਨ ਗਏ ਸੀ।
ਚਲੋ ਆਪਾਂ ਕੀ ਕਹਿ ਸਕਦੇ ਆ, ਉਹਨਾਂ ਨੇ ਆਪਣੀ ਕੁੜੀ ਨੂੰ ਦੇਣਾ ਵਾ। ਕੀ ਕਹਿ ਸਕਦੇ ਆਪਾਂ ਹਨਾ?
ਹਾਂਜੀ, ਚਲੋ ਕੋਈ ਨਹੀਂ।
2 1।
ਸੰਦੀਪ, ਕੋਈ ਗੱਲ ਨਹੀਂ, ਟੈਨਸ਼ਨ ਨਾ ਲੈ ਤੂੰ। ਆਪਾਂ ਕਿਹੜਾ ਹੁਣ ਤੋਂ ਜਾਣਦੇ ਹੁਣ ਤੋਂ।
2 1।
ਸੰਦੀਪ।
ਹਾਂਜੀ।
ਮੈਂ ਕਿਹਾ ਸਾਡੀ ਉਹਨਾਂ ਦੀ ਅੱਜ ਦੀ ਥੋੜੀ ਸਾਂਝ ਵਾ। ਚੱਲ।
2 1।
ਸੰਦੀਪ।
ਹਾਂਜੀ।
ਸਾਡੀ ਉਹਨਾਂ ਦੀ ਅੱਜ ਤੋਂ ਥੋੜੀ ਸਾਂਝ ਵਾ।
ਮੈਂ ਤਾਂ ਤੇਰੇ ਨਾਲ ਗੱਲ ਕਰਨੀ ਸੀ, ਚੇਤਾ ਹੀ ਭੁੱਲਾ ਮੈਨੂੰ।
ਹਾਂਜੀ।
ਮੈਂ ਗਈ ਹਵੇਲੀ।
ਅੱਛਾ।
ਤੇ ਇਹ ਪਿਓ ਪੁੱਤ ਸਲਾਹਾਂ ਕਰਨ ਡਏ ਸੀਗੇ।
2 1।
ਮੈਂ ਗਈ ਹਵੇਲੀ ਤੇ ਇਹ ਪਿਓ ਪੁੱਤ ਨਾ ਸਲਾਹਾਂ ਡਏ ਸੀ ਕਰਨ।
2 1। 2 1।
ਮੰਮੀ ਜੀ, ਮੇਰੀ ਸੁਣੋ ਗੱਲ, ਇਹ ਬੜਾ ਨਾਲ ਹੋ
ਯਾਰ, ਆ ਵੇਖ ਲੈ ਫਿਰ। 2 1।
ਮੰਮੀ ਜੀ, ਮੇਰੀ ਸੁਣੋ ਗੱਲ, ਇਹ ਜੋ ਬੜਾ ਗੜੀ ਹੋ।
2 1।
ਮੰਮੀ ਜੀ, ਮੇਰੀ ਸੁਣੋ ਗੱਲ ਇੱਕ, ਜੋਬਨ ਬੜਾ ਨਾਲ ਹੋ ਹੋ ਕੰਮ ਕਰਨ ਡਿਆ ਵਾ ਸਾਰੇ।
ਉਦਾਂ ਹੀ ਕਹੂੰਗੀ।
ਚੱਲ ਵੇਖ ਲਿਓ ਫਿਰ, ਸਾਂਭ ਲਿਓ ਹੈ ਜੋ ਵੀ ਕੁਛ ਹੈਗਾ ਆ ਹੁਣ।
ਇਹ ਨਾ ਉਦਾਂ ਹੀ ਵਿਆਹ ਦੇ ਘਰ ਰਹਿਣਗੇ ਹੁਣ।
ਜੋਤ, ਗੱਲ ਸੁਣਿਓ।
ਹਾਂਜੀ।
ਮੇਰੀ ਗੱਲ ਸੁਣ, ਮੈਂ ਨਾ ਤਿਆਰ ਹੋਇਆ ਵਾਂ।
ਪਤਾ ਨਹੀਂ ਹੁਣ ਕੀ ਕਹਿੰਦੇ।
ਹਾਂ, ਕਿਹੜੀ ਗੱਲ ਵਾ?
ਮੈਂ ਨਾ ਤੁਹਾਡੇ ਨਾਲ ਗੱਲ ਕਰਨੀ ਸੀ ਇੱਕ।
2 1।
ਯਾਰ, ਗੱਲ ਸੁਣ।
2 1।
ਮੰਮੀ ਜੀ, ਗੱਲ ਸੁਣਿਓ ਹਾਂ ਮਾੜੀ ਜੀ।
ਆ ਗਈ ਆ। ਮੇਰੇ ਸਿਰ ਤੇ ਕੋਈ ਗੱਲ ਆਈ ਫੇਰ ਵੇਖ ਲਿਓ, ਦੋਵਾਂ ਜੀਆਂ ਨੂੰ ਛੱਡਦੀ ਨਹੀਂ ਮੈਂ। ਸੋਚੀ ਕੀ ਪੈ ਗਈ?
ਕੱਟ ਲੈ।
2 1।
ਪੇਕੇ ਤੇ ਤੇਰੇ ਅੱਗੇ ਹੀ ਛੁੱਟੇ ਆ ਤੇ ਮੈਨੂੰ ਲੱਗਦਾ ਵਾ ਸਹੁਰਿਆਂ ਸਹੁਰਿਆਂ ਨਹੀਂ, ਪੇਕੇ ਤੇ ਤੇਰੇ ਅੱਗੇ ਹੀ ਛੁੱਟ ਗਏ ਆ, ਆਉਣੋਂ ਜਾਣੇ ਹਟ ਗਏ ਆ।
2 1।
ਉਹਨਾਂ ਨੇ ਨਹੀਂ ਨਾਲ ਲੈ ਕੇ ਜਾਣਾ, ਪਰ ਇਹਨਾਂ ਨੂੰ ਕੌਣ ਸਮਝਾਵੇ?
ਘਰੇ ਬਰਗਰ ਮੰਗਾ ਲਾਂਗੇ।
ਹੈਲੋ।
ਹੈਲੋ।
ਸਤਿ ਸ਼੍ਰੀ ਅਕਾਲ ਦੀਦੀ।
2 1।
ਹਾਂਜੀ ਹਾਂਜੀ ਦੀਦੀ, ਤਿਆਰੀਆਂ ਚੱਲਣ ਦੀਆਂ ਨੇ।
ਚਲੋ ਵਧੀਆ।
2 1।
ਹਾਂਜੀ ਹਾਂਜੀ ਦੀਦੀ, ਹੋ ਗਈਆਂ ਤਿਆਰੀਆਂ।
ਚਲੋ ਵਧੀਆ ਵਾ, ਮੈਂ ਤੇ ਇਹੀ ਕਹਿੰਨੀ ਆ ਕਿ ਤੂੰ ਛੇਤੀ ਛੇਤੀ ਹੁਣ ਸਾਡੇ ਕੋਲ ਆ ਜਾ, ਸਾਡੇ ਘਰ ਵੀ ਰੌਣਕ ਲੱਗ ਜੇ।
ਹਾਲ ਚਾਲ ਪੁੱਛਦਿਆਂ ਪੁੱਛਦਿਆਂ ਮੁੜ ਕੇ ਹੋਰ ਹੀ ਗੱਲ ਛੇੜ ਕੇ ਬਹਿ ਗਏ ਵੀ ਇਹ ਸਮਾਨ ਨਹੀਂ ਲੈਣਾ ਕੋਈ ਵੀ ਇਹ।
ਮਿਲ ਜੂਗਾ।
ਤਾਂ ਹੀ ਤੇ ਵੀ ਹੁਣ ਇਹਨਾਂ ਨੇ ਇੰਨਾ ਮਹਿੰਗਾ ਸਮਾਨ ਲਿਆ। ਉਦੋਂ ਜਿੱਦਾਂ ਸ਼ਹਿਰ ਗਏ ਆ ਨਾ, ਉਦੋਂ ਵੀ ਮੈਂ ਕਿਹਾ ਸੀ ਕਿ ਅਸੀਂ ਤੇ ਦੋ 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 ਮੰਮੀ ਜੀ, ਉਦੋਂ ਜਦੋਂ ਸ਼ਹਿਰ ਚੋਂ ਗਏ ਆ।
1। 2 1।
ਮੰਮੀ ਜੀ, ਉਦੋਂ ਸ਼ਹਿਰ ਚੋਂ ਗਏ ਸੀ, ਉਦੋਂ ਕਿਹਾ ਸੀ ਨਾ ਵੀ ਆਪਾਂ ਮਤਲਬ ਮਹਿੰਗੀ LCD ਲਈ ਆ, ਤੇ ਉਹਦੇ ਇਰਾਦੇ ਵਿੱਚ ਇਹ ਹੋਣਾ ਵਾ ਕਿ ਮੇਰਾ ਨਾ ਹੁਣ
2 1।
ਮੰਮੀ ਜੀ, ਉਦੋਂ ਜਿੱਦਣ ਸ਼ਹਿਰ ਜੂ ਗਏ ਆ, ਉਦੋਂ ਜੋ ਮੈਂ ਆਖਿਆ ਸੀ ਵੀ ਅਸੀਂ ਇੰਨੀ ਮਹਿੰਗੀ LCD ਲਈ ਆ।
ਟਾਈਮ ਨਾਲ ਕੰਮ ਕਾ ਲਿਆ ਵਾ ਤੇ ਪੈਲਸ ਕਰ ਆਏ, ਕਿੱਦਾਂ ਕੀਤਾ ਵਾ? ਪਲੇਟ ਦੇ ਹਿਸਾਬ ਨਾਲ ਕੀਤਾ ਵਾ ਕਿ ਜਾਂ ਉਦਾਂ?
ਰਮਨ, ਉਦਾਂ ਸਾਨੂੰ ਢੋਆ ਢਵਾਈ ਬੜੀ ਪੜੀ ਸੀ।
ਟੋਆ ਟੋਆ। ਪੱਠੇ ਕੁਤਰ ਲਿਆ?
1।
ਰਮਨ, ਤੇਰਾ ਕੋਈ ਰਿਸ਼ਤੇਦਾਰ ਨਹੀਂ ਆਇਆ ਤੇ ਰਮਨ, ਜਿਹੜਾ ਆੜਤੀਏ ਕੋਲ ਲੈਂਦੇ ਨੇ 2 ਲੱਖ, ਉਹ ਤੇ ਹੋ ਗਿਆ ਉੱਥੇ ਪੂਰਾ ਪੈਲਸ ਵਿੱਚ ਹੀ।
1।
ਤੇ ਮੈਨੂੰ ਇਹ ਸੀ ਵੀ ਜਿਹੜੇ ਭਰਾਵਾਂ ਨੂੰ ਅਸੀਂ ਭੈਣ ਭਰਾਵਾਂ ਨੂੰ ਅਸੀਂ ਨਾ 200 ਕਾਹਦਾ ਕੀ ਕੀਤਾ ਸੀ ਅਸੀਂ ਨਾ ਰਮਨ ਉੱਥੇ 200 ਬੰਦੇ ਦਾ ਕਰਕੇ ਆਏ ਆ ਇੰਤਜ਼ਾਮ, ਤੇ ਮੈਨੂੰ ਇਹ ਵੀ 2 ਲੱਖ ਜਿਹੜਾ ਆੜਤੀਏ ਕੋਲ ਲੈਂਦਾ ਉਹ ਤੇ ਲੱਗ ਜਾਣਾ ਉੱਥੇ ਹੀ।
1।
ਤੁਸੀਂ ਕੁੜੀ ਦਾ ਵਿਆਹ ਕਰਨ ਦੇ ਗਏ ਹਾਏ।
ਕਿ ਪੈਸੇ ਮੰਗਣ ਦੇ ਜੇ?
ਹਾਂ ਹਾਂ, ਇਹੋ ਕਹਿ ਲੱਗੇ, ਨਿਕਲੀ ਨਹੀਂ ਗੱਲ ਮੂੰਹ ਚੋਂ।
ਬੋਲਦੇ ਨਹੀਂ ਹੁਣ।
ਹੈਂ?
ਚਲੋ।
ਬੋਲਦੇ ਕਿ ਦੇਗੇ।
ਚਲੋ।
ਤੁਸੀਂ ਕੁੜੀ ਦਾ ਵਿਆਹ ਕਰਨ ਹਾਏ ਰੱਬਾ, ਗੱਲ ਨਹੀਂ ਨਿਕਲਣ ਡਈ ਮੂੰਹ ਚੋਂ।
ਕੋਈ ਗੱਲ ਨੀ, ਹੌਸਲੇ ਨਾਲ, ਹੌਸਲੇ ਨਾਲ। ਇੱਧਰ ਕੀ ਬੰਡਿਆ?
ਚਾਚਾ।
ਤੁਸੀਂ ਕੁੜੀ ਦਾ ਵਿਆਹ ਕਰਨਾ ਵਾ ਕਿ ਜਾਂ ਲੋਕਾਂ ਕੋਲ ਪੈਸੇ ਇਕੱਠੇ ਕਰਨੇ ਆ? ਕੋਈ ਅਕਲ ਨੂੰ ਹੱਥ ਮਾਰਿਆ ਕਰੋ। ਜੇ ਮੈਂ ਭੈਣ ਭਰਾਵਾਂ ਨਾਲ ਦੇਣ ਲੈਣ ਕਰਕੇ ਆਈ ਆ ਨਾ।
ਕੀ ਆ, ਜੇ ਤੇਰੇ ਨਾਲ ਸੱਚੀ ਗੱਲ ਕੀਤੀ ਤੇ ਲੜਾਈ ਹੋ ਗਈ ਆ?
ਚੱਲ ਇਹ ਗੱਲਾਂ ਛੱਡੋ। ਆਣਗੇ, ਐਡੀ ਗੱਲ ਤੇ ਨਹੀਂ ਕਿ ਵੀ ਇਦਾਂ ਖਾਲੀ ਹੱਥ ਚਲ ਜਾਣਗੇ।
ਰਮਨ, ਅਜੇ ਤੱਕ ਤੇ ਆਇਆ ਕੋਈ ਨਹੀਂ।
ਹਾਏ ਹਾਏ, ਵਿਆਹ ਵਾਲੇ ਦਿਨ ਹੀ ਪਿੰਡ ਦੇ ਲੋਕਾਂ ਨੇ ਆਉਣਾ ਵਾ।
ਉਹਨਾਂ ਤੋਂ ਜਿੱਦਣ ਸ਼ਹਿਰ ਗਏ ਆਪਾਂ।
ਹਾਂਜੀ।
ਉਹ ਥੋੜਾ ਜਿਹਾ ਹੋ ਗਿਆ।
2 1।
ਸੰਦੀਪ, ਸੰਦੀਪ, ਉਹ ਉਦਾਂ ਕਰਦੀ ਹੋਣੀ ਆ, ਉਹ ਤਾਂ ਦੱਸਿਆ ਹੋਣਾ ਤੈਨੂੰ ਵੈਸੇ ਉਹਨੇ। ਆਪਾਂ ਪਹਿਲੇ।
2 1। ਨਾਲੇ ਜਦੋਂ 2 1।
ਅਸੀਂ ਨਾਲੇ ਜਦੋਂ ਰਿਸ਼ਤਾ ਪੱਕਾ ਕਰਨ ਗਏ ਸੀ।
ਚਲੋ ਆਪਾਂ ਕੀ ਕਹਿ ਸਕਦੇ ਆ, ਉਹਨਾਂ ਨੇ ਆਪਣੀ ਕੁੜੀ ਨੂੰ ਦੇਣਾ ਵਾ। ਕੀ ਕਹਿ ਸਕਦੇ ਆਪਾਂ ਹਨਾ?
ਹਾਂਜੀ, ਚਲੋ ਕੋਈ ਨਹੀਂ।
2 1।
ਸੰਦੀਪ, ਕੋਈ ਗੱਲ ਨਹੀਂ, ਟੈਨਸ਼ਨ ਨਾ ਲੈ ਤੂੰ। ਆਪਾਂ ਕਿਹੜਾ ਹੁਣ ਤੋਂ ਜਾਣਦੇ ਹੁਣ ਤੋਂ।
2 1।
ਸੰਦੀਪ।
ਹਾਂਜੀ।
ਮੈਂ ਕਿਹਾ ਸਾਡੀ ਉਹਨਾਂ ਦੀ ਅੱਜ ਦੀ ਥੋੜੀ ਸਾਂਝ ਵਾ। ਚੱਲ।
2 1।
ਸੰਦੀਪ।
ਹਾਂਜੀ।
ਸਾਡੀ ਉਹਨਾਂ ਦੀ ਅੱਜ ਤੋਂ ਥੋੜੀ ਸਾਂਝ ਵਾ।